ਹਾਂਜੀ ਬਾਈ, ਕੱਲ੍ਹ ਆਪਾਂ ਆ ਗਏ ਸੀਗੇ MMI ਤੋਂ। ਕੱਲ੍ਹ ਫਿਰ ਵਲੌਗ ਤੋਂ ਉਦੋਂ ਮਗਰੋਂ ਟਾਈਮ ਨਹੀਂ ਲੱਗਾ ਬਈ, ਮੈਂ ਆ ਕੇ ਸੌਂ ਗਿਆ ਸੀਗਾ। ਆ ਗਲੇ ਦੇ ਨਾ ਬਹੁਤ ਜ਼ਿਆਦਾ ਸੀਗਾ ਬਈ, ਬਸ ਅੱਜ ਦਾ ਹੀ ਵਲੌਗ ਕੱਲ੍ਹ ਮੈਂ ਕਿਹਾ ਐਂਡ ਕਰ ਦਈਏ ਕੱਲ੍ਹ ਵਾਲੇ ਵਲੌਗ ਦਾ। ਤੇ ਗਲਾ ਦਾ ਬਾਹਲਾ ਹੋਇਆ ਪਿਆ, ਇੱਕ ਬੁਖਾਰ ਸੀਗਾ, ਹੁਣ ਇੱਕ ਦੋ ਦਿਨ ਨਹੀਂ ਬਾਈ ਵਲੌਗ ਬਣਨਾ ਗਾ, ਤਾਂ ਕਰਕੇ ਬੋਲਿਆ ਨਹੀਂ ਜਾਂਦਾ ਬਈ, ਬਾਹਲਾ ਬੁਰਾ ਹਾਲ ਆ। ਆਹ ਬਣਾ ਦੀਆਂ ਕਿਆਰੀਆਂ ਬਈ, ਉਹ ਜਿਹੜਾ ਥਾਂ ਜਿਹਾ ਰਹਿੰਦਾ ਨਾ ਇੰਨਾ ਕੁ, ਇਹਦੇ 'ਚ ਆਪਾਂ ਉਹ ਕਰਾਂਗੇ ਹੁਣ। ਆਹ ਮਾੜਾ ਜਿਹਾ ਰੋੜੀਆਂ ਰਾੜੀਆਂ ਜਿਹੀਆਂ ਚੁਗਣ ਵਾਲੀਆਂ, ਕੇਰਾਂ ਇਹਨੂੰ ਪੱਟ ਕੇ ਹੁਣ ਇੰਨਾ ਮੈਂ ਕਿਹਾ ਛੱਡਤਾ ਸੀਗਾ ਮੈਂ ਪਹਿਲਾਂ, ਇਹਦੇ ਤੇ ਰੋੜੀਆਂ ਰਾੜੀਆਂ ਜਿਹੀਆਂ ਚੁਗਣ ਵਾਲੀਆਂ ਆ। ਵਧੀਆ ਥਾਂ ਬਾਈ ਇੱਧਰ, ਵਧੀਆ ਸਾਰੀ ਸਬਜ਼ੀ ਲੱਗ ਜਾਂਦੀ ਆ ਨਾਲ ਨਾਲ। ਹੁਣ ਜਦੋਂ ਆਹ ਸਾਰਾ ਅਗਲੀ ਵਾਰੀ ਜਦੋਂ ਹੋਰ ਕੁਛ ਲਾਉਣਾ ਹੋਇਆ, ਉਦੋਂ ਆਹ ਤਾਂ ਸੁੱਕ ਗਈ ਬਾਈ ਇੱਕ, ਆਹ ਨਿੰਮ ਜਿਹੀ ਇਹ ਵੀ ਪੱਟ ਦਾਂਗੇ, ਆਹ ਵੀ ਪੱਟ ਹੀ ਦੇਵਾਂਗੇ ਇੱਥੋਂ। ਫਿਰ ਹੁਣ ਇੱਥੇ ਸਬਜ਼ੀ ਨੂੰ ਥਾਂ ਵਧੀਆ ਬਣ ਗਿਆ, ਸਬਜ਼ੀ ਲਾਇਆ ਕਰਾਂਗੇ, ਉਹ ਸਿਰੇ ਤੱਕ ਐਂ ਲੱਗ ਜਾ ਕਰਨੀ ਆ। ਤੇ ਚਲੋ ਬਈ, ਹੁਣ ਮੈਂ ਕਰਵਾ ਲਾਂ ਪਹਿਲਾਂ ਹੁਣ ਉਹ ਕੰਮ ਤੇ ਡੈਡੀ ਨਾਲ। ਪਹਿਲਾਂ ਮੈਂ ਪੱਟ ਕੇ ਹਟਿਆ ਸੀਗਾ, ਕਿਆਰੀ ਬਣਾਤੀ ਸੀਗੀ ਤੇ ਇੱਕ ਕਿਆਰੀ ਆਹ ਬਣ ਜਾਣੀ ਆ ਇੱਥੇ ਹੋਰ। ਆਹ ਸਾਰੇ ਰੋੜੀਆਂ ਰਾੜੀਆਂ ਜਿਹੀਆਂ ਚੁੱਕ ਕੇ ਤੇ ਪਾਸੇ ਸਿੱਟ ਦਾਂਗੇ ਤੇ ਵਧੀਆ ਬਣ ਗਿਆ ਬਾਈ। ਤੇ ਉੱਥੇ ਲਾ ਦੇਣਾ ਲਸਣ, ਓਨਾ ਲਸਣ ਹੋ ਗਿਆ ਤੇ ਆਪਾਂ ਨੂੰ ਮੁੱਕਦਾ ਨਹੀਂਗਾ। ਤੇ ਇੱਧਰ ਸਾਈਡ ਵਾਲੀਆਂ ਵੱਟਾਂ ਤੇ ਕੁਛ ਨਾ ਕੁਛ ਹੋਰ ਲਾ ਦਾਂਗੇ, ਜੇ ਕੁਛ ਹੋ ਗਿਆ ਤਾਂ ਗੋਭੀ ਗਾਭੀ ਲਾ ਲਾਂਗੇ, ਬਰੋਕਲੀ, ਉਹ ਤਾਂ ਪਨੀਰੀ ਹੈਗੀ ਆ। ਤੇ ਇਹਦੇ ਉੱਤੇ ਲਾ ਦਾਂਗੇ ਲਸਣ। ਹੁਣ ਸਾਈਡ ਵਾਲੀਆਂ ਵੱਟਾਂ ਸਾਰੀਆਂ ਤੇ ਬਰੋਕਲੀ ਲਾ ਦੇਣੀ ਆ ਬਾਈ, ਇੰਨੀ ਸਬਜ਼ੀ ਆ ਵਾਧੂ ਆਪਣੇ ਕੋਲੇ। ਉਹ ਇਹਦਾ ਗਾਹ ਨਿਕਲ ਲੱਗੇ। ਭੱਜ ਗਏ ਉਹ। ਇੱਧਰ ਆਵੇ ਚਾਚਾ ਜੀ, ਘਰੇ ਜਾ ਕੇ ਬੋਲ ਪਾਂਗੇ ਉਹਦਾ। Brake, brake, brake. Brake ਨੱਪ ਲੈ, ਬ੍ਰੇਕ।
ਨਿਕਲਿਆ, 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 ਛਾਵੜਾ ਪਿੱਛੇ ਨਾ ਜਾਵੇ। ਆ ਗਿਆ, ਆ ਗਿਆ, ਆ ਗਿਆ। ਖਿੱਚ ਦੇ, ਖਿੱਚ ਦੇ, ਖਿੱਚ ਦੇ ਬ੍ਰੇਕ।
Yeah.